ਹਾਂਜੀ।
ਹੋ ਮਾਂ ਆਖਦੀ ਧੀ ਨੂੰ ਇਹ ਹੋਰ ਜ਼ਮਾਨਾ, ਫੋਨ ਦੇ ਜੋਗਾ ਰਹਿ ਗਿਆ ਕੰਮ ਚੋਰ ਜ਼ਮਾਨਾ। ਫੋਨ ਦੇ ਜੋਗਾ ਰਹਿ ਗਿਆ ਕੰਮ ਚੋਰ ਜ਼ਮਾਨਾ।
ਤੂੰ ਵੀ ਏਸੇ ਲੜੀ ਦੇ ਵਿੱਚ ਧੀਏ ਆਉਂਦੀ, ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।
ਚਾਹ ਨੂੰ ਧਰ ਕੇ ਗੈਸ ਤੇ ਤੂੰ ਮੋਬਾਈਲ ਚਲਾਉਂਦੀ, ਹਰ ਰੋਜ਼ ਤੂੰ ਚਾਹ ਨੂੰ ਚੁੱਲ੍ਹੇ ਵਿੱਚ ਪਾਉਂਦੀ। ਹਰ ਰੋਜ਼ ਤੂੰ ਚਾਹ ਨੂੰ ਚੁੱਲ੍ਹੇ ਵਿੱਚ ਪਾਉਂਦੀ।
ਫਿਰ ਵੀ ਰਹੇ ਹੱਸਦੀ, ਤੈਨੂੰ ਸੰਗ ਨਾ ਆਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।
ਤੈਨੂੰ ਦਾਲ ਬਣਾਉਣੀ ਆਉਂਦੀ ਨਾ ਤੇ ਨਾ ਹੀ ਸਬਜ਼ੀ, ਉਹ ਕਿੱਦਾਂ ਲਾਉਣਾ ਤੜਕਾ ਇਹ ਮੋਬਾਈਲ ਤੇ ਲੱਭਦੀ। ਕਿੱਦਾਂ ਲਾਉਣਾ ਤੜਕਾ ਇਹ ਮੋਬਾਈਲ ਤੇ ਲੱਭਦੀ।
ਫਾਲਤੂ ਗੱਲਾਂ ਕਰ ਕਰ ਕੇ ਤੂੰ ਮਗਜ ਖਪਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।
ਕੰਮ ਘਰ ਦਾ ਕਰਨ ਲਈ ਤੈਨੂੰ ਗੋਲੀ ਵੱਜਦੀ, ਰੀਲਾਂ ਪਾਉਂਦੀ ਧੀਏ ਤੂੰ ਚੰਗੀ ਨਹੀਂ ਲੱਗਦੀ। ਰੀਲਾਂ ਪਾਉਂਦੀ ਧੀਏ ਤੂੰ ਚੰਗੀ ਨਹੀਂ ਲੱਗਦੀ।
ਇਹ ਦੁਨੀਆ ਤਾਂ ਇੱਜ਼ਤ ਦਾ ਮਜ਼ਾਕ ਉਡਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।
ਓ ਧੀਏ ਉਹ ਕੰਮ ਕਰੀਦਾ ਜੋ ਲੋਕ ਸਲਾਹੇ, ਪਿੱਛੇ ਲੱਗ ਕੇ ਕਿਸੇ ਦੇ ਨਾ ਲੱਗੀਏ ਫਾਹੇ। ਪਿੱਛੇ ਲੱਗ ਕੇ ਕਿਸੇ ਦੇ ਨਾ ਲੱਗੀਏ ਫਾਹੇ।
ਦੁਨੀਆ ਤੇ ਝੂਠੇ ਫੇਮ ਦਾ ਫਿਰ ਢੋਲ ਵਜਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।
ਓ Kavishari Jatha Deharka ਹੈ ਚੈਨਲ ਚੱਲਦਾ, ਪਾ ਕਵੀਸ਼ਰੀ ਦੀ ਵੀਡੀਓ ਉਹ ਚਾਨਣ ਵੰਡਦਾ। ਪਾ ਕਵੀਸ਼ਰੀ ਦੀ ਵੀਡੀਓ ਉਹ ਚਾਨਣ ਵੰਡਦਾ।
ਦੇਖ ਕਵੀਸ਼ਰ ਦੇਹੜਕੇ ਹੈ ਜੋੜੀ ਗਾਉਂਦੀ, ਧੀਏ ਆਪਾਂ ਸਿੱਖ ਲਈਏ ਉਹ ਜੋ ਸਮਝਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ। ਸਾਰਾ ਦਿਨ ਤੂੰ ਨੈੱਟ ਤੇ ਰਹੇ ਰੀਲ ਬਣਾਉਂਦੀ।